ਤੁਸੀਂ ਜੀਣਾ ਸਿੱਖਦੇ ਹੋ, ਤੁਹਾਨੂੰ ਬਹੁਤ ਕੁਝ ਪਤਾ ਲੱਗਦਾ ਹੈ। ਮੈਨੂੰ ਇਹਨਾਂ 50 ਸਾਲਾਂ 'ਚ ਲੱਗਾ ਪਤਾ ਕਿ ਲੋਕ ਜਿਹੜੇ ਲਗਾਤਾਰ ਚਰਚ 'ਚ ਆ ਰਹੇ, 10-10 ਸਾਲ ਤੋਂ ਜਾਂ ਜ਼ਿਆਦਾ ਤੋਂ ਵੀ, ਉਹਨਾਂ ਦੇ ਬੱਚੇ ਕਿੱਦਾਂ ਵਿਗੜ ਗਏ, ਕਿਉਂਕਿ ਉਹ ਪਾਸਟਰ ਨਾਲ ਸਹਿਮਤ ਨਹੀਂ। ਜਦੋਂ ਜੋ ਪਾਸਟਰ ਪ੍ਰਚਾਰ ਕਰਦਾ, ਪਰਿਵਾਰ ਕੋਈ ਉਸ ਦੇ ਨਾਲ ਸਹਿਮਤ ਨਹੀਂ ਆ, ਤਾਂ ਉਹਦਾ ਪਰਿਵਾਰ, ਉਹਨਾਂ ਦੇ ਨਿਆਣੇ ਵਿਗੜ ਜਾਂਦੇ, ਕਿਉਂਕਿ ਉਹਨਾਂ ਨੂੰ ਪਤਾ ਲੱਗ ਜਾਂਦਾ ਜਦੋਂ ਘਰ ਗੱਲਾਂ ਕਰਦੇ, ਤੁਰੇ ਜਾਂਦੇ ਗੱਲਾਂ ਕਰਦੇ, ਸਫ਼ਰਾਂ 'ਚ ਗੱਲਾਂ ਕਰਦੇ, ਘਰ ਕਹਿੰਦੇ ਵੀ ਆਹ ਗੱਲ ਠੀਕ ਨਹੀਂ। ਕਈ ਆਪੇ ਹੀ ਐਵੇਂ ਗਿਆਨੀ ਬਣੇ ਧੱਕੇ ਨਾਲ ਹੀ, ਪਤਾ ਕੱਖ ਨਹੀਂ। ਉਹ ਕੁਛ ਉਹ ਨਿਆਣਿਆਂ ਨੂੰ ਸਿਖਾਉਣ ਦੀ ਕੋਸ਼ਿਸ਼ ਕਰਦੇ, ਆਪਣੇ ਨਿਆਣਿਆਂ ਨੂੰ ਦੱਸਣ ਲਈ ਕਿ ਮੈਨੂੰ ਪਾਦਰੀ ਤੋਂ ਜ਼ਿਆਦਾ ਪਤਾ। ਔਰ ਮੈਂ ਤੁਹਾਨੂੰ ਦੱਸਦਾ, ਬਾਈਬਲ ਦੇ ਮੁਤਾਬਕ, ਇਸ ਪਵਿੱਤਰ ਵਚਨ ਮੁਤਾਬਕ, ਜੋ ਝੁੰਡ ਦਾ ਆਗੂ ਪ੍ਰਭੂ ਨੇ ਠਹਿਰਾਇਆ ਆ, ਉਸ ਤੋਂ ਉੱਪਰ ਕਿਸੇ ਨੂੰ ਨਹੀਂ ਪਤਾ ਲੱਗਦਾ, ਕਿਉਂਕਿ ਇਹ ਪਰਮੇਸ਼ਰ ਦਾ ਪਲਾਨ ਹੈ। ਭਾਵੇਂ ਉਹ ਅਨਪੜ੍ਹ ਕਿਉਂ ਨਾ ਹੋਵੇ ਪਾਸਟਰ। ਸਮਝ ਲੱਗੀ? ਆਮੀਨ। ਪ੍ਰਭੂ ਦਾ ਇੰਤਜ਼ਾਮ ਹੈ, ਉਹਨੂੰ ਅਸੀਂ ਉਲਟ ਪੁਲਟ ਨਹੀਂ ਕਰ ਸਕਦੇ। ਗਿਫਟ ਆ ਇਹ। ਤਾਂ ਉਹ ਜਿਹੜੇ ਨਹੀਂ, ਆਹ ਗੱਲ ਸਹੀ ਨਹੀਂ ਸੀ, ਉਹਦਾ ਮੁਆਇਨਾ ਕਰਦੇ ਆ ਘਰ ਰੋਜ਼, ਸਾਲਾਂ ਤੋਂ ਆ ਰਹੇ। ਇਹ ਏਦਾਂ ਨਹੀਂ ਬਈ, ਇਹਨੂੰ ਏਦਾਂ ਨਹੀਂ, ਏਦਾਂ ਕਹਿਣਾ ਚਾਹੀਦਾ। ਉਹਨਾਂ ਵਿਗੜਦਾ ਕੀ ਆ? ਕਿਹਦਾ ਵਿਗੜਦਾ ਆ? ਉਸ ਦਾ ਹੀ, ਉਸੇ ਪਰਿਵਾਰ ਦਾ। ਬਰਕਤਾਂ ਨਹੀਂ ਆਉਂਦੀਆਂ। ਠੀਕ ਆ, ਨਿਆਣਿਆਂ ਦੇ ਦਿਮਾਗ 'ਚ ਬੈਠ ਜਾਂਦਾ ਕਿ ਮੇਰਾ ਡੈਡੀ, ਮੰਮੀ ਪਾਦਰੀ ਨਾਲ ਸਹਿਮਤ ਨਹੀਂ, ਮਤਲਬ ਉਹ ਆਗਿਆਕਾਰੀ 'ਚ ਨਹੀਂ ਹੈ। ਅੱਧੀ ਆਗਿਆਕਾਰੀ, ਅਣ ਆਗਿਆਕਾਰੀ। ਉਹਨਾਂ ਪਤਾ ਲੱਗ ਜਾਂਦਾ। ਬੱਚਿਆਂ ਦਾ ਵਿਸ਼ਵਾਸ ਜੋ ਪਾਸਟਰ ਤੇ ਬਣਨਾ ਹੁੰਦਾ ਕਿ ਪ੍ਰਭੂ ਦਾ ਸੇਵਕ ਆ। ਆਮੀਨ। ਉਹਨਾਂ ਦਾ ਵਿਸ਼ਵਾਸ ਬਣਨਾ ਹੁੰਦਾ ਕਿ ਪ੍ਰਭੂ ਦੀਆਂ ਗੱਲਾਂ ਸਾਨੂੰ ਦੱਸ ਰਿਹਾ। ਮਾਂ-ਬਾਪ ਖਰਾਬ ਕਰ ਦਿੰਦੇ। ਜਿੰਨੇ ਵੀ ਇਸ ਚਰਚ ਚੋਂ ਨਿਕਲੇ, ਧੱਕੇ ਨਾਲ ਪਾਸਟਰ ਬਣੇ ਔਰ ਅਜੇ ਵੀ ਬਣੇ ਆ। ਤੇ ਉਹਨਾਂ ਦਾ ਨਿਆਣਾ ਦੱਸ ਦੋ ਕੋਈ ਵੀ ਠੀਕ ਹੈ? ਜਾਂ ਮੈਂ ਪੁਲਪਟ ਤੇ ਇੱਥੇ ਝੂਠ ਬੋਲ ਰਿਹਾ, ਸ਼ਾਮ 84 ਦੀ ਗੱਲ ਲਾ ਲਓ। ਔਰ ਜਦੋਂ ਨਿਕਲੇ, ਇੱਕ ਨੂੰ ਤੇ ਮੈਂ ਸਮਝਾ ਕੇ ਭੇਜਿਆ ਵੀ ਤੂੰ ਤੇ ਚੱਲ ਚੱਲਣਾ, ਤੇਰੇ ਕੋਲ ਫੈਸਲਾ ਨਹੀਂ ਲੈ ਹੁੰਦਾ ਠੀਕ, ਪਰ ਤੇਰੇ ਨਿਆਣੇ ਮਸੀਹੀ ਨਹੀਂ ਰਹਿਣੇ। ਤਾਂ ਜਾ ਕੇ 2 ਸਾਲ ਬਾਅਦ ਮੈਂ ਦੇਖੇ ਨਿਆਣਾ ਟੱਕਰਿਆ, ਜਦੋਂ ਬਾਲ ਬਦਲ ਚੁੱਕੇ, ਕਟਿੰਗ ਸਭ ਕੁਝ ਪੁੱਠਾ। ਮੈਨੂੰ ਲੱਗਦਾ ਇੱਕ ਆਇਤ ਪੜ੍ਹ ਲੈਣ ਦਿਓ, ਮੇਰੇ ਦਿਮਾਗ 'ਚ ਆ ਰਹੀ ਹੈ, ਇੱਕ ਆਇਤ ਪੜ੍ਹਦੇ ਹਾਂ।
ਲੇਵੀਆਂ ਦੀ ਕਿਤਾਬ 19 ਬਾਬ 28 ਆਇਤ। ਇੱਥੇ ਬੈਠਿਆਂ ਲਈ ਬੜੀ ਜ਼ਰੂਰੀ ਹੈ ਔਰ ਬਾਹਰ ਦਿਆਂ ਲਈ ਵੀ ਬੜੀ ਜ਼ਰੂਰੀ, ਹਰ ਇੱਕ ਲਈ, ਕਿਉਂਕਿ ਆਪਾਂ ਪ੍ਰਭੂ ਦੇ ਵਚਨ ਚੋਂ ਪੜ੍ਹਨ ਲੱਗੇ। ਲੇਵੀਆਂ 19:28, ਤੁਸਾਂ ਕੋਈ ਵਸਤ ਲਹੂ ਨਾਲ ਨਾ ਖਾਣੀ, ਨਾ ਤੁਸਾਂ ਜਾਦੂ ਕਰਨੇ, ਨਾ ਮਹੂਰਤ ਵੇਖਣੇ।
ਆਮੀਨ।
ਟੇਵੇ ਲਾਉਂਦੇ, ਕਈ ਕੁਛ ਕਰਦੇ, ਮਹੂਰਤ ਜਾਦੂਗਰੀ ਤੇ ਕਰਦੇ ਨਾ, ਮਹੂਰਤ ਕਢਾਉਂਦੇ ਆ।
ਆਮੀਨ।
ਨਾ ਮਹੂਰਤ ਵੇਖਣੇ, ਤੁਸਾਂ ਆਪਣੇ ਸਿਰਾਂ ਦੀਆਂ ਨੁੱਕਰਾਂ ਨਾ ਮੁੰਨਵਾਉਣੀਆਂ।
ਆਮੀਨ।
ਨਾ ਤੂੰ ਆਪਣੀ ਦਾੜ੍ਹੀ ਦੀਆਂ ਨੁੱਕਰਾਂ ਨੂੰ ਵਿਗਾੜ। ਅੱਜ ਜਿੰਨਾ ਫੈਸ਼ਨ ਹੈ, ਜਿੰਨਾ ਅੱਜ ਟ੍ਰੈਂਡ ਚੱਲਿਆ ਆ, ਸਾਰੇ ਦਾੜ੍ਹੀ ਦੁਆਲੇ ਹੀ ਹੋਏ ਹੋਏ ਆ। ਸਾਰੇ ਦਾੜ੍ਹੀ ਰੱਖ ਰਹੇ ਜ਼ਰੂਰੀ, ਫੇਰ ਪਤਾ ਨਹੀਂ ਇੱਥੇ ਧਾਗੇ ਆ ਤੇ ਪਤਾ ਨਹੀਂ ਕੀ ਕੀ ਆ ਔਰ ਥੱਲੇ ਵੀ। ਪਰ ਵਚਨ 'ਚ ਲਿਖਿਆ, ਨਾ ਤੂੰ ਆਪਣੀ ਦਾੜ੍ਹੀ ਦੀਆਂ ਨੁੱਕਰਾਂ ਨੂੰ ਵਿਗਾੜ, ਤੁਸਾਂ ਕਿਸੇ ਦੇ ਮਰਨ ਉੱਤੇ ਆਪਣੇ ਸ਼ਰੀਰਾਂ ਨੂੰ ਨਾ ਚੀਰਨਾ। ਇੰਗਲਿਸ਼ 'ਚ ਲਿਖਿਆ ਟੈਟੂ। ਮੈਂ ਯਹੋਵਾ ਹਾਂ। ਸੋ ਜਿਹੜਾ ਅੱਜ ਕੱਲ੍ਹ ਫੈਸ਼ਨ ਚੱਲਿਆ, ਉਹ ਤੋਂ ਬਚੋ। ਤੋ ਮੁੰਡਾ ਜਿਹੜਾ ਸੀ, ਉਹਨੂੰ ਮੈਂ ਏਦਾਂ ਦੇ ਬਾਲ ਕੱਟੇ ਹੋਏ ਵਿਚਾਰੇ ਨੂੰ ਦੇਖਿਆ।
ਆਮੀਨ।
ਦੇਖੋ, ਤੁਸੀਂ ਜਦੋਂ ਮਿਲ ਕੇ ਨਹੀਂ ਚੱਲ ਰਹੇ, ਤੁਸੀਂ ਆਪਣਾ ਟਾਈਮ ਖਰਾਬ ਕਰ ਰਹੇ ਹੋ।
ਆਮੀਨ।
ਤੁਸੀਂ ਸਾਲਾਂ ਚਰਚ ਚ ਆ ਰਹੇ ਹੋ, ਕਿਰਾਏ ਖਰਚਦੇ ਹੋ, ਕਿਸੇ ਜਗ੍ਹਾ ਤੋਂ ਸਫ਼ਰ ਕਰਕੇ ਆ ਰਹੇ ਹੋ, ਔਰ ਫਿਰ ਜੋ ਪ੍ਰਚਾਰ ਹੁੰਦਾ ਉਹਦੇ ਨਾਲ ਤੁਸੀਂ ਪੂਰੇ ਸਹਿਮਤ ਨਹੀਂ ਹੋ, ਅੱਧੇ ਹੀ ਸਹਿਮਤ ਹੋ, ਅਣਆਗਿਆਕਾਰੀ ਚ ਹੋ। ਇਹ ਕੁਛ ਨਹੀਂ ਕਰੇਗਾ, ਇੱਕੋ ਹੀ ਕੰਮ ਕਰੇਗਾ, ਤੁਹਾਡੇ ਆਪਣੇ ਹੀ ਪਰਿਵਾਰ ਨੂੰ ਬਰਬਾਦ ਕਰ ਦੇਵੇਗਾ। ਸੋ ਅਸੀਂ ਡੀਕਨਾਂ ਦੀ ਗੱਲ ਕਰ ਰਹੇ ਹਾਂ, ਡੀਕਨਾਂ ਨੇ